ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਦੇ ਵਕੀਲਾਂ ਦੇ ਖਿਲਾਫ ਹਾਈ ਕੋਰਟ ਨੇ ਕੀਤਾ ਸ਼ਿਕੰਜਾ ਟਾਈਟ, ਵਕੀਲਾਂ ਨੂੰ ਮੰਗਣੀ ਪੈ ਗਈ ਮਾਫੀ। Bikram Singh Majithia ਤੇ ਬਾਦਲ ਪਰਿਵਾਰ ਨੂੰ ਭਾਜੜਾਂ ਪੈ ਗਈਆਂ। ਮੁਕੰਮਲ ਜਾਣਕਾਰੀ ਜੇਹੜੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਅਸੀਂ ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੇ ਵਕੀਲਾਂ ਉੱਤੇ ਹਾਈ ਕੋਰਟ ਦਾ ਸ਼ਿਕੰਜਾ, ਯਾਨੀ ਉਹਨਾਂ ਦੇ ਵਕੀਲਾਂ ਨੂੰ ਵੀ ਝਾੜ ਪੈ ਗਈ ਆ ਔਰ ਦੂਜੇ ਪਾਸੇ Bikram Singh Majithia ਕਸੂਤੇ ਫਸ ਗਏ ਨੇ। ਹਾਈ ਕੋਰਟ ਨੇ ਵਕੀਲਾਂ ਨੂੰ ਵੀ ਕਿਵੇਂ ਫਸਾ ਲਿਆ, ਉਹ ਵੀ ਤੁਹਾਡੇ ਅੱਜ ਸਾਹਮਣੇ ਪੂਰੀ ਖਬਰ ਸੁਣਾਵਾਂਗੇ। ਔਰ ਦੂਜੇ ਪਾਸੇ ਬਾਦਲ ਪਰਿਵਾਰ ਨੂੰ ਭਾਜੜਾਂ ਪਾ ਦਿੱਤੀਆਂ ਪੰਜਾਬ ਦੇ ਮੁੱਖ ਮੰਤਰੀ ਨੇ, ਕਿਉਂਕਿ ਬਾਦਲ ਪਰਿਵਾਰ ਦਰਅਸਲ ਦੇ ਵਿੱਚ ਆਪਣੇ ਨਿੱਜੀ ਵੈਰ ਵਿਰੋਧ ਨੂੰ ਲੈ ਕੇ ਚੱਲਿਆ ਸੀ ਭਗਵੰਤ ਮਾਨ ਦੇ ਖਿਲਾਫ, ਯਾਨੀ ਉਹਨਾਂ ਦੇ ਪਰਿਵਾਰ ਦੇ ਉੱਤੇ ਉਤਰਿਆ ਸੀ ਮਜੀਠੀਆ। ਇਸ ਕਰਕੇ ਸਭ ਤੋਂ ਵੱਡਾ ਐਕਸ਼ਨ ਜਿਹੜਾ ਤੁਸੀਂ ਅੱਜ ਦੇਖਣ ਜਾ ਰਹੇ ਹੋ, ਕਿਉਂਕਿ ਮੁੱਖ ਮੰਤਰੀ ਦੀ ਕੁੜੀ ਦੇ ਉੱਤੇ ਵੀ ਸਵਾਲ ਚੱਕੇ ਗਏ, ਉਹਨਾਂ ਦੀ ਘਰਵਾਲੀ ਤੇ ਵੀ ਸਵਾਲ ਚੱਕੇ ਗਏ। ਨਿੱਜੀ ਜ਼ਿੰਦਗੀ ਦੇ ਵਿੱਚ Bikram Singh Majithia ਵੱਲੋਂ ਸਵਾਲ ਬਹੁਤ ਸਾਰੇ ਟੇਢੇ ਵਿੰਗੇ ਕੀਤੇ ਗਏ। ਇਸੇ ਗੱਲ ਨੂੰ ਲੈ ਕੇ ਪੰਜਾਬ ਦਾ ਮੁੱਖ ਮੰਤਰੀ ਚਿੜ ਗਿਆ। ਔਰ ਹੁਣ ਅੱਜ ਜਿਹੜੀ ਖਬਰ ਹੈ, ਉਹ ਸੁਖਬੀਰ ਸਿੰਘ ਬਾਦਲ ਦੇ ਉੱਤੇ ਐਕਸ਼ਨ ਦੀ ਵੀ ਖਬਰ ਆ ਰਹੀ ਹੈ, ਕਿਉਂਕਿ Bikram Singh Majithia ਦੇ ਵਕੀਲ ਨੇ ਜਿਹੜੀ ਪਟੀਸ਼ਨ ਪਾਈ ਸੀ, ਦਰਅਸਲ ਦੇ ਵਿੱਚ ਉਹ ਗਲਤ ਪਾ ਦਿੱਤੀ ਹੈ। ਔਰ ਦੂਜੇ ਪਾਸੇ ਹਾਈ ਕੋਰਟ ਦਾ ਐਡਾ ਸਖਤ ਰਵੱਈਆ ਪਹਿਲੀ ਵਾਰ ਮਜੀਠੀਆ ਦੇ ਉੱਤੇ ਦੇਖਣ ਜਾ ਰਹੇ ਹੋ। ਇਸ ਖਬਰ ਨੇ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮਚਾ ਦਿੱਤੀ ਹੈ ਕਿ Bikram Singh Majithia, ਇੱਕ ਪਾਸੇ ਉਹਨਾਂ ਦੇ ਵਕੀਲ ਕਹਿੰਦੇ ਅਸੀਂ ਉਹਨੂੰ ਰਿਹਾ ਕਰਵਾਉਣਾ, ਉਹਨੂੰ ਰਾਹਤ ਨਹੀਂ ਮਿਲ ਰਹੀ, ਔਰ ਦੂਜੇ ਪਾਸੇ ਕੋਰਟ ਦੇ ਨਾਲ ਛਲ ਖੇਡਣ ਦੀ ਕੋਸ਼ਿਸ਼ ਕੀਤੀ ਗਈ। ਯਾਨੀ ਕੋਰਟ ਦਾ ਦਾਅਵਾ ਕੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕੋਰਟ ਕਹਿੰਦਾ ਕਿ ਸਾਡੇ ਨਾਲ ਛਲ ਕਰਨ ਦੀ ਕੋਸ਼ਿਸ਼ ਉਹਨਾਂ ਦੇ ਵਕੀਲਾਂ ਵੱਲੋਂ ਕੀਤੀ ਗਈ ਹੈ। ਜਿਹੜਾ ਕਲੇਰ ਉਹਨਾਂ ਦਾ ਐਡਵੋਕੇਟ ਹੈ, ਉਹਨਾਂ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਪਿਛਲੇ ਕਈ ਦਿਨਾਂ ਦੇ ਵਿੱਚ, ਕਹਿੰਦੇ Bikram Singh Majithia ਦੇ ਖਿਲਾਫ ਕੋਈ ਸਬੂਤ ਨਹੀਂ ਹੈਗਾ। ਪਰ ਜਦੋਂ ਵਿਜੀਲੈਂਸ ਦੀ ਟੀਮ ਇਹਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚ ਲੈ ਕੇ ਨਿਕਲਦੀ ਹੈ, ਤਾਂ ਬਹੁਤ ਸਾਰੀ ਜ਼ਮੀਨ ਵੀ ਉਹਦੇ ਨਾਮ ਦੇ ਉੱਤੇ ਨਿਕਲਦੀ ਹੈ। ਕਹਿੰਦੇ 1000 ਤੱਕ ਏਕੜ ਦੀ ਜ਼ਮੀਨ ਉਹ ਵੀ ਕਈ ਇਲਾਕਿਆਂ ਦੇ ਵਿੱਚ ਪਾਈ ਗਈ ਹੈ। ਕਿਹਾ ਤਾਂ ਇਹ ਵੀ ਜਾ ਰਿਹਾ, ਕਹਿੰਦੇ ਕੈਨੇਡਾ ਦੇ ਵਿੱਚ ਜਿਹੜੇ ਤਾਰ ਜੁੜੇ, ਉਹ ਵੀ ਅੱਜ ਤੁਹਾਡੇ ਸਾਹਮਣੇ ਸਾਂਝੇ ਕਰਾਂਗੇ। ਸਭ ਤੋਂ ਪਹਿਲੀ ਖਬਰ ਜਿਹੜੀ ਵਕੀਲਾਂ ਨੂੰ ਝਾੜ ਪਾ ਦਿੱਤੀ ਹੈ ਹਾਈ ਕੋਰਟ ਨੇ ਕਿ Bikram Singh Majithia ਦੀਆਂ ਮੁਸ਼ਕਲਾਂ ਉਹਨਾਂ ਦੇ ਵਕੀਲਾਂ ਵੱਲੋਂ ਹੋਰ ਵੀ ਵਧਾ ਦਿੱਤੀਆਂ ਗਈਆਂ ਨੇ, ਕਿਉਂਕਿ Bikram Singh Majithia ਨੂੰ ਛੁਡਾਉਣ ਦੇ ਪਿੱਛੇ ਇੱਕ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ ਕੋਰਟ ਦੇ ਵਿੱਚ। ਦਰਅਸਲ ਦੇ ਵਿੱਚ ਬਿਨਾਂ ਪਰਮਿਸ਼ਨ, ਬਿਨਾਂ ਕਿਸੇ ਸਬੂਤਾਂ ਦੇ ਆਧਾਰ ਤੋਂ ਪਟੀਸ਼ਨ ਪਾਈ ਗਈ ਸੀ। ਔਰ ਹੁਣ ਉਸ ਪਟੀਸ਼ਨ ਦਾ ਜਵਾਬ ਕੀ ਦਿੱਤਾ ਹਾਈ ਕੋਰਟ ਨੇ, ਸੁਣੋ ਜਰਾ ਉਹਨਾਂ ਦੇ ਵਕੀਲ ਕਿਵੇਂ ਸ਼ਿਕੰਜੇ ਵਿੱਚ ਆ ਗਏ ਨੇ ਔਰ ਦੂਜੇ ਪਾਸੇ Bikram Singh Majithia ਨੂੰ ਬਾਦਲ ਪਰਿਵਾਰ ਸ਼ਾਇਦ ਹੀ ਕਢਾ ਸਕੇ, ਕਿਉਂਕਿ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਸਹੁੰ ਚੱਕ ਦਿੱਤੀ ਹੈ ਕਿ ਮੈਂ ਮਜੀਠੀਆ ਨੂੰ ਬਾਹਰ ਨਹੀਂ ਨਿਕਲਣ ਦਿੰਦਾ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਇਸ ਨੂੰ ਦੇਖਿਆ ਜਾਵੇ, ਇੱਕ ਤਾਂ ਜਿਹੜੀ ਪਟੀਸ਼ਨ ਦਾਖਲ ਕੀਤੀ ਗਈ ਸੀ ਉਹ ਆਊਟਡੇਟਡ ਨਿਕਲੀ ਹੈ ਔਰ ਇਸ ਨੂੰ ਲੈ ਕੇ ਜਿਹੜੇ ਸਵਾਲ ਨੇ ਜ਼ਰੂਰ ਖੜੇ ਹੋ ਗਏ ਔਰ ਇਸ ਨੂੰ ਲੈ ਕੇ ਮਾਫੀ ਤੱਕ ਜਿਹੜੀ ਵਕੀਲਾਂ ਦੇ ਵੱਲੋਂ ਮੰਗਣੀ ਪਈ ਹੈ ਉੱਥੇ।
ਦੱਸਿਆ ਜਾ ਰਿਹਾ ਸੀ ਕਿ ਉਹ ਦਿੱਕਤ ਸੀ, ਜੋ 6 ਜੂਨ ਦਾ ਰਿਮਾਂਡ ਲਿਖਿਆ ਗਿਆ ਸੀ, ਹਾਲਾਂਕਿ ਉਸ ਦੇ ਵਿੱਚ ਤਕਨੀਕੀ ਖਾਮੀਆਂ ਦੱਸੀਆਂ ਜਾ ਰਹੀਆਂ ਸੀਗੀਆਂ। ਜੋ 6 ਜੂਨ ਸੀ ਉਹ 6 ਜੁਲਾਈ ਹੋਣਾ ਚਾਹੀਦਾ ਸੀ, ਪਰ
ਤਾਂ ਹੁਣ ਤੁਸੀਂ ਇਹ ਵੇਖੋ ਵੀ ਵੱਡੇ ਵੱਡੇ ਦਾਅਵੇ ਕਰਨ ਵਾਲੇ ਵਕੀਲ Bikram Singh Majithia ਦੇ 6 ਜੁਲਾਈ ਦੀ ਬਜਾਏ 6 ਜੂਨ ਲਿਖ ਦਿੰਦੇ, ਜਿਹੜੀ ਕਿ ਟੱਪ ਗਈ ਹੈ। ਵੇਖੋ ਇਹਨਾਂ ਦੇ ਵਕੀਲਾਂ ਦਾ ਕਿੱਡਾ ਦਾਅ ਪੇਚ ਖੇਡਣ ਦਾ ਇੱਕ ਅਨੋਖਾ ਤਰੀਕਾ ਹੈ। ਔਰ ਦੂਜੇ ਪਾਸੇ ਬਿਨਾਂ ਪਰਮਿਸ਼ਨ ਤੋਂ ਯਾਨੀ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰ ਦਿੱਤੀ। ਤਾਂ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਬੜਾ ਚਿੜ ਗਿਆ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਹੁੰ ਚੱਕ ਦਿੱਤੀ ਹੈ, ਕਹਿੰਦਾ ਪੱਕੇ ਪੈਰਾਂ ਦੇ ਉੱਤੇ ਖੜ ਕੇ ਮਜੀਠੀਏ ਨੂੰ ਅੰਦਰ ਧੱਕਿਆ। ਔਰ ਹੁਣ ਜਿਹੜੀ ਖਬਰ ਹੈ ਉਹ ਤਾਂ ਰਾਜੇ ਵੜਿੰਗ ਦੀ ਵੀ ਆ ਰਹੀ ਹੈ, ਕਹਿੰਦੇ ਰਾਜਾ ਵੜਿੰਗ ਨੂੰ ਵੀ ਅੰਦਰ ਕਰਨਾ ਚਾਹੀਦਾ। ਇਹ ਭਗਵੰਤ ਮਾਨ ਮੁੱਖ ਮੰਤਰੀ ਰਾਜਾ ਵੜਿੰਗ ਦੇ ਉੱਤੇ ਵੀ ਐਕਸ਼ਨ ਕਰਨ ਜਾ ਰਹੇ ਨੇ, ਕਿਉਂਕਿ ਰਾਜੇ ਵੜਿੰਗ ਨੇ ਵੀ ਬਹੁਤ ਵੱਡੇ ਵੱਡੇ ਜਿਹੜੇ ਕਿ ਤਸਕਰੀ ਦੇ ਕੰਮ ਕੀਤੇ ਔਰ ਉਸ ਤੋਂ ਪਹਿਲਾਂ ਸੁਖਬੀਰ ਬਾਦਲ ਦੇ ਪੈਰਾਂ ਦੇ ਵਿੱਚ ਮਾਫੀ ਮੰਗੀ ਡਿੱਗ ਕੇ, ਔਰ ਫਿਰ ਮੁੱਖ ਮੰਤਰੀ ਦੇ ਪੈਰਾਂ ਦੇ ਵਿੱਚ ਜਿਹੜੇ ਕਿ ਅੱਜ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ। ਤਾਂ ਪੰਜਾਬ ਦੇ ਲੋਕਾਂ ਨੇ ਇਹਨੂੰ ਸਿੱਧੇ ਤੌਰ ਤੇ ਕਹਿ ਦਿੱਤਾ। ਮਨਦੀਪ ਸਿੰਘ ਮੰਨਾ, ਉਹਨਾਂ ਨੇ ਵੀ ਆਪਣੇ ਅਫੀਸ਼ੀਅਲ ਚੈਨਲ ਦੇ ਉੱਤੇ ਵੀਡੀਓ ਅਪਲੋਡ ਕੀਤੀ ਹੈ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਗਈ ਹੈ ਕਿ ਭਾਈ Bikram Singh Majithia ਦੇ ਬਰਾਬਰ ਦਾ ਇੱਕ ਗੁਨੇਗਾਰ ਆ ਵੀ ਹੈ, ਜਿਨ੍ਹਾਂ ਨੇ ਤੁਹਾਡੇ ਕੋਲੋਂ ਪੈਰਾਂ ਦੇ ਵਿੱਚ ਡਿੱਗ ਕੇ ਮਾਫੀ ਮੰਗੀ ਹੈ। ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਉਹਨੂੰ ਮਾਫ ਕਰ ਦਿਓ। ਜੇ ਕੋਈ ਤੁਸੀਂ ਉਪਰਾਲਾ ਕੀਤਾ ਤਾਂ ਕਹਿੰਦੇ ਪੰਜਾਬ ਪੱਖੀ ਬਹੁਤ ਸੋਹਣਾ ਕੰਮ ਹੈ, ਪਰ ਬਾਦਲਾਂ ਦੇ ਉੱਤੇ ਜਿਹੜਾ ਹੁਣ ਐਕਸ਼ਨ ਹੋਣ ਜਾ ਰਿਹਾ CM Bhagwant Mann ਦਾ, ਉਹ ਦਰਅਸਲ ਦੇ ਵਿੱਚ ਕਹਿੰਦੇ ਹੁਣ ਸੁਖਬੀਰ ਬਾਦਲ ਦੀ ਵੀ ਵਾਰੀ ਲੱਗ ਸਕਦੀ ਹੈ। ਕੋਈ ਦੋ ਰਾਇਆਂ ਨਹੀਂ ਹੈਗੀਆਂ, ਕੋਈ ਸ਼ੱਕ ਨਹੀਂ ਹੈ, ਕਿਉਂਕਿ ਪੰਜਾਬ ਦੇ ਲੋਕ ਦਰਅਸਲ ਦੇ ਵਿੱਚ ਬਾਦਲ ਪਰਿਵਾਰ ਦੇ ਔਰ ਦੂਜੇ ਪਾਸੇ ਮਜੀਠੀਆ ਦੇ ਖਿਲਾਫ ਖੜ ਗਏ ਨੇ। ਪਿੰਡੋ ਪਿੰਡੀ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਭਾਈ Bikram Singh Majithia ਨੂੰ ਕੜੀ ਸਜ਼ਾ ਦੇਣੀ ਚਾਹੀਦੀ ਹੈ। ਵਿੱਚ ਤਾਂ ਲੋਕ ਕਹਿ ਰਹੇ ਦੇਸ਼ ਨਿਕਾਲਾ ਦੇ ਦੇਣਾ ਚਾਹੀਦਾ। ਬਹੁਤ ਸਾਰੀਆਂ ਖੰਡ ਦੀਆਂ ਮਿੱਲਾਂ ਹੜੱਪ ਗਏ ਨੇ, ਬਹੁਤ ਸਾਰੀਆਂ ਹੋਰ ਪ੍ਰਾਪਰਟੀਆਂ ਬਣਾਈਆਂ ਜਿਹੜੀਆਂ ਬੇਨਾਮੀ ਸੰਪਤੀ ਦੇ ਨਾਮ ਤੇ ਆਉਂਦੀਆਂ ਨੇ। 1000 ਏਕੜ ਜ਼ਮੀਨ ਦਾ ਜ਼ਿਕਰ ਆਇਆ ਕਿਵੇਂ? ਉਹ ਕਹਿੰਦੇ ਵੀ ਇਹਨਾਂ ਦੀ ਪਤਨੀ ਦੇ ਵੀ ਨਾਮ ਬੋਲਦੀ ਸੀ, ਕਿਉਂਕਿ ਜਿਹੜਾ ਬਿੱਟੂ ਔਲਖ ਸੀ ਉਸ ਨੇ ਇਹਨਾਂ ਦੀ ਪਤਨੀ ਦੇ ਨਾਮ ਜ਼ਮੀਨ ਕਰਵਾਈ ਸੀ ਤਾਂ ਕਿ ਇਹ ਨਾ ਪਤਾ ਲੱਗੇ ਕਿ Bikram Singh Majithia ਦੇ ਇਹ ਨਾਂ ਤੇ ਬੋਲਦੀ ਹੈ। ਔਰ ਹੁਣ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੀ ਗੱਲ ਸੁਣਨ ਲੱਗ ਗਿਆ। ਉਹ ਪੰਜਾਬ ਦੇ ਲੋਕਾਂ ਦੇ ਪਿੱਛੇ ਇਸ ਤਰ੍ਹਾਂ ਚੱਲਿਆ ਕਿ ਜਿਵੇਂ ਲੋਕ ਕਹਿੰਦੇ ਸੀ ਵੱਡੇ ਮਗਰਮੱਛ ਨਹੀਂ ਫੜਦੇ, ਤਾਂ ਭਾਈ ਬਾਦਲ ਕੇ ਪਰਿਵਾਰ ਤੋਂ ਵੱਡਾ ਮਗਰਮੱਛ ਪੰਜਾਬ ਦੇ ਅੰਦਰ ਕੋਈ ਨਹੀਂ ਹੋ ਸਕਦਾ। ਤਾਂ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀ ਰਾਏ ਕੀ ਹੈ। ਬਹੁਤੇ ਸਾਥੀ ਇਹਨਾਂ ਗੱਲਾਂ ਦੇ ਵਿਰੋਧ ਵਿੱਚ ਵੀ ਹੁੰਦੇ ਨੇ। ਬਹੁਤ ਸਾਥੀ, ਯਾਨੀ 90% ਦੇ ਵਿੱਚ ਕਹੀਏ ਤਾਂ ਲੋਕ ਪੰਜਾਬ ਦੇ ਇਹਨਾਂ ਬਾਦਲਾਂ ਦੇ ਵਿਰੁੱਧ ਨੇ। ਤਾਂ ਹੁਣ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਜਿੰਨੇ ਵੀ ਸਾਡੇ ਪੰਜਾਬ ਦੇ ਭੈਣ ਭਰਾ ਤੁਸੀਂ ਮੇਰੀ ਵੀਡੀਓ ਸੁਣ ਰਹੇ ਹੋ, ਮੈਂ ਇਹੀ ਦੇਖਣਾ ਚਾਹੁੰਦਾ ਕਿ ਪੰਜਾਬ ਦੇ ਕਿੰਨੇ ਕੁ ਅੰਕੜਿਆਂ ਦੇ ਵਿੱਚ ਬਾਦਲ ਪਰਿਵਾਰ ਦੇ ਵਿਰੁੱਧ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਦੇ ਹੱਕ ਵਿੱਚ ਕੀ ਕਹਿੰਦੇ ਆ ਲੋਕ, ਕਿਉਂਕਿ ਜਿਹੜਾ ਕੰਮ ਸਰਕਾਰ ਕਰ ਰਹੀ ਹੈ ਦਰਅਸਲ ਦੇ ਵਿੱਚ ਅੱਜ ਦੀ ਘੜੀ ਦੇ ਵਿੱਚ ਸਹੀ ਹੈ। ਵੈਸੇ ਭਗਵੰਤ ਮਾਨ ਸਾਹਿਬ ਕਈ ਮੁੱਦਿਆਂ ਪ੍ਰਤੀ ਨਾਕਾਮ ਵੀ ਰਹੇ ਨੇ। ਅਸੀਂ ਕਹਿੰਦੇ ਹਾਂ ਵੀ ਤੁਹਾਡੀ ਆਵਾਜ਼ ਬਣ ਕੇ ਅਸੀਂ ਬੋਲਾਂਗੇ ਤਾਂ ਜੇਕਰ ਤੁਸੀਂ ਹਰ ਮੁੱਦੇ ਪ੍ਰਤੀ ਆਪਣਾ ਮਾਹੌਲ ਸਿਰਜੋਗੇ, ਕਿਉਂਕਿ ਪੰਜਾਬ ਦਾ ਮੁੱਦਾ ਇੱਕ ਨਹੀਂ ਹੈ, ਪੰਜਾਬ ਦੇ ਪਾਣੀਆਂ ਦਾ ਮੁੱਦਾ ਹੈ। ਪੰਜਾਬ ਦੇ ਵਿੱਚੋਂ ਪ੍ਰਵਾਸ ਬਾਹਰ ਨੂੰ ਹੋਈ ਜਾਂਦਾ ਤੇ ਬਾਹਰੋਂ ਪ੍ਰਵਾਸ ਸਾਡੇ ਪੰਜਾਬ ਨੂੰ ਦੱਬੀ ਜਾਂਦਾ ਹੈ। ਔਰ ਦੂਜੇ ਪਾਸੇ ਪੰਜਾਬ ਦੀ ਕਿਸਾਨੀ, ਨੌਜਵਾਨੀ ਚਿੱਟੇ ਦੇ ਨਾਲ ਬਹੁਤ ਸਾਰੀ ਮਰੀ ਹੈ। ਇਹਨਾਂ ਗੱਲਾਂ ਦੇ ਉੱਤੇ ਪਹਿਰਾ ਦੇ ਦਿਓ ਬਸ, ਉਸ ਤੋਂ ਬਾਅਦ ਤੁਹਾਡੀ ਸਰਕਾਰ ਪੱਕੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਦੇ ਵਕੀਲ ਜਿਹੜੀਆਂ ਕਿ ਵੱਡੀਆਂ ਵੱਡੀਆਂ ਬੜ੍ਹਕਾਂ ਮਾਰਦੇ ਸੀਗੇ ਕਿ ਅਗਰ ਕੋਈ ਸਬੂਤ ਹੈ ਤੇ ਉਹ ਲੈ ਕੇ ਆਵੋ, ਉਸ ਨੂੰ ਪੇਸ਼ ਕਰੋ, ਕਿਉਂਕਿ ਉਹਨਾਂ ਦਾ ਇਹ ਕਹਿਣਾ ਸੀਗਾ ਕਿ Bikram Singh Majithia ਦੇ ਖਿਲਾਫ ਕੋਈ ਸਬੂਤ ਮੌਜੂਦ ਨਹੀਂ ਹੈ ਔਰ ਦੂਸਰਾ ਉਹ ਕੋਈ ਵੀ ਐਸੇ ਕੰਮ ਵਿੱਚ ਮੁਲੱਵਸ ਨਹੀਂ ਹੈਗੇ ਜਿਹੜਾ ਕਿ ਗਲਤ ਮੰਨਿਆ ਜਾਵੇ। ਪਰ ਜਿਹੜੀ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ, ਉਹਦੇ ਵਿੱਚ ਕੁਝ ਤਕਨੀਕੀ ਗਲਤੀਆਂ ਸੀਗੀਆਂ ਜਿਹੜੀਆਂ ਹਾਈ ਕੋਰਟ ਨੇ ਪੁਆਇੰਟ ਆਊਟ ਕੀਤੀਆਂ। ਨਾਲ ਹੀ ਨਾਲ ਪਟੀਸ਼ਨ ਬਗੈਰ ਇਜਾਜ਼ਤ ਤੋਂ ਦਾਇਰ ਕੀਤੀ ਗਈ, ਜਿਹਨੂੰ ਤੋਹੀਨ ਅਦਾਲਤ ਸਮਝਿਆ ਜਾਂਦਾ ਹੈਗਾ ਵਾ, ਜਿਸ ਤੋਂ ਬਾਅਦ ਵਕੀਲਾਂ ਨੂੰ ਮਾਫੀ ਮੰਗਣੀ ਪੈ ਗਈ। Bikram Singh Majithia ਜਿਹੜਾ ਕਿ ਬੜ੍ਹਕਾਂ ਮਾਰ ਕੇ, ਮੁੱਛਾਂ ਨੂੰ ਤਾਅ ਦੇ ਕੇ ਇਹ ਕਹਿੰਦਾ ਸੀਗਾ ਕਿ CM Bhagwant ਮਾਨ ਨੂੰ ਉਹਨਾਂ ਦੇ ਉੱਤੇ ਹੱਥ ਪਾਉਣਾ ਮਹਿੰਗਾ ਪਏਗਾ, ਅਸੀਂ ਉਹਦੀਆਂ ਚੀਖਾਂ ਕਢਾ ਦੇਵਾਂਗੇ। ਨਾਲ ਹੀ ਨਾਲ ਉਹਦੀ ਨਿੱਜੀ ਜ਼ਿੰਦਗੀ ਦੇ ਉੱਤੇ ਵੀ ਟਿੱਪਣੀਆਂ ਕਰਦਾ ਸੀਗਾ, ਜਿਸ ਤੋਂ ਬਾਅਦ CM Bhagwant ਮਾਨ ਨੇ ਫਿਰ ਵੱਡਾ ਐਕਸ਼ਨ ਕੀਤਾ ਔਰ ਵਿਜੀਲੈਂਸ ਵਾਲਿਆਂ ਨੇ ਉਹ ਸਬੂਤ ਪੇਸ਼ ਕੀਤੇ Bikram Singh Majithia ਦੇ ਖਿਲਾਫ, ਜਿਹੜੇ ਕਿ ਖੁਦ ਵਿਜੀਲੈਂਸ ਵਾਲੇ ਦੇਖ ਕੇ ਹੈਰਾਨ ਰਹਿ ਗਏ ਕਿ 1000 ਏਕੜ ਦੇ ਕਰੀਬ ਜਿਹੜੀ ਜਗ੍ਹਾ ਵੈ, ਉਹ Bikram Singh Majithia ਦੇ ਨਾਂ ਨਿਕਲੀ ਹੈ। ਹੋਰ ਬਹੁਤ ਸਾਰੀਆਂ ਫੈਕਟਰੀਆਂ, ਕਾਰੋਬਾਰ, ਘਰ ਜਿਹੜੇ ਹੈ, ਕੋਠੀਆਂ ਹੈ, ਉਹਨਾਂ ਦੇ ਬਾਰੇ ਪਤਾ ਲੱਗਾ ਹੈਗਾ ਵੈ। ਔਰ ਹੋਰ ਜਿਹੜੀਆਂ ਵੈ ਜ਼ਿਆਦਾ ਚੀਜ਼ਾਂ ਜਿਹੜੀਆਂ ਵੈ ਯਕੀਨਨ ਇਨਕੁਆਇਰੀ ਤੋਂ ਬਾਅਦ ਸਾਹਮਣੇ ਆਉਣਗੀਆਂ, ਜਿਸ ਤੋਂ ਬਾਅਦ ਬਾਦਲ ਪਰਿਵਾਰ ਨੂੰ ਵੀ ਭਾਜੜਾਂ ਪੈ ਗਈਆਂ ਹੈ, ਕਿਉਂਕਿ Bikram Singh Majithia ਜੋ ਜੋ ਕੁਝ ਸਾਹਮਣੇ ਆ ਰਿਹਾ ਹੈ ਨਾ, ਹੁਣ ਬਾਕੀ ਮੈਂਬਰਾਂ ਦੀ ਵਾਰੀ ਹੈਗੀ ਹੈ। ਔਰ ਜਿਹੜੇ ਦੂਸਰੇ ਲੋਕ ਹੈਗੇ ਆ, ਜਿਸ ਤਰ੍ਹਾਂ ਕਿ ਰਾਜਾ ਵੜਿੰਗ ਦੇ ਬਾਰੇ ਵੀ ਇਹ ਕਿਹਾ ਜਾ ਰਿਹਾ ਹੈਗਾ ਵੈ ਕਿ ਉਹਦੇ ਉੱਤੇ ਵੀ ਸ਼ਿਕੰਜਾ ਟਾਈਟ ਕੀਤਾ ਜਾਵੇ, ਕਿਉਂਕਿ ਇਹ ਵੀ ਨਸ਼ੇ ਦਾ ਤਸਕਰ ਹੈਗਾ ਵੈ। ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ? ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।